ਜਗਤਾਰ ਸਿੰਘ ਹਵਾਰਾ ਦੀ ਪੈਰੋਲ ਨੂੰ ਲੈ ਕੇ ਪੰਜਾਬ ਦੇ ਵਿੱਚ ਇੱਕ ਨਵੀਂ ਮੁਹਿੰਮ ਵਿੱਢੀ ਗਈ ਹੈ, ਜਿਸ ਦੇ ਤਹਿਤ ਪਿੰਡਾਂ ਦੀਆਂ ਪੰਚਾਇਤਾਂ ਤੋਂ ਮਤੇ ਪਵਾਏ ਜਾ ਰਹੇ ਨੇ। ਲਗਭਗ 70 ਦੇ ਕਰੀਬ ਪੰਚਾਇਤਾਂ ਵੱਲੋਂ ਮਤੇ ਪਾਏ ਜਾ ਚੁੱਕੇ ਨੇ। ਸੋ ਜਿਹੜੇ ਉਹਨਾਂ ਦੇ ਵਕੀਲ ਨੇ ਜਸਪਾਲ ਸਿੰਘ ਮੰਝਪੁਰ, ਉਹਨਾਂ ਤੋਂ ਜਾਣਦੇ ਆ ਆਖਰਕਾਰ ਇਹ ਜਿਹੜੀ ਮੁਹਿੰਮ ਹੈਗੀ ਹੈ, ਕੀ ਹੈਗੀ ਹੈ ਤੇ ਕਿਸ ਵਾਸਤੇ ਹੈ। ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ। ਤੇ ਜਿਹੜੀ ਮੁਹਿੰਮ ਸ਼ੁਰੂ ਕੀਤੀ ਗਈ ਹੈ, ਇਹ ਮੰਝਪੁਰ ਸਾਹਿਬ, ਕਦੋਂ ਸ਼ੁਰੂਆਤ ਹੋਈ ਇਸ ਦੀ ਤੇ ਹੁਣ ਤੱਕ ਕਿੰਨੇ ਕੁ ਪਿੰਡਾਂ ਨੇ ਸਹਿਮਤੀ ਦਿੱਤੀ ਹੈ?
ਇਹ ਤਾਂ ਦੇਖੋ, ਜਦੋਂ ਉਹਨਾਂ ਦੀ ਪਰੋਲ ਇਨੀਸ਼ੀਏਟ ਕਰਤੀ ਸੀ ਜੂਨ ਚ ਉੱਥੋਂ ਦਿੱਲੀ ਜੇਲ੍ਹ ਚੋਂ, ਤਾਂ ਉਸ ਤੋਂ ਬਾਅਦ ਮਾਤਾ ਜੀ ਆ ਗਏ ਸੀ। ਮਾਤਾ ਜੀ ਦੇ ਨਾਲ ਜਦੋਂ ਉਹਨਾਂ ਵੱਲੋਂ ਸੀਐਮ ਵੱਲੋਂ ਇੱਕ ਈਮੇਲ ਕੀਤੀ ਗਈ, ਮੇਰੇ ਵੱਲੋਂ ਕੀਤੀ ਗਈ ਸੀ, ਉਹਨਾਂ ਦੇ ਸਾਈਨ ਲੈ ਕੇ, ਅੰਗੂਠਾ ਲੈ ਕੇ, ਤਾਂ ਫਿਰ ਉਦੋਂ ਪਿੰਡ ਦੀ ਪੰਚਾਇਤ ਲਾ ਲਿਆ ਸੀ, ਕਿਉਂਕਿ ਪਰੋਲ ਵਾਸਤੇ ਇੱਕ ਮੈਂਡੇਟਰੀ ਹੈਗਾ ਵੀ ਪਿੰਡ ਦੀ ਪੰਚਾਇਤ ਦਾ ਮਤਾ ਲੈਣਾ ਵੀ ਹਾਂ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ, ਸਾਡੀ ਪੂਰੀ ਜ਼ਿੰਮੇਵਾਰੀ ਆ। ਤਾਂ ਫਿਰ ਉਦੋਂ ਜਦੋਂ ਉੱਥੇ ਬੈਠੇ ਸੀ ਉਹਨਾਂ ਦੇ ਘਰੇ ਹੀ ਹਵਾਰਾ ਕਲਾਂ ਪਿੰਡ ਹੀ, ਤਾਂ ਹੋਰ ਵੀ ਇੱਕ ਦੋ ਸਰਪੰਚ ਆਏ ਸੀ, ਉਹ ਕਹਿੰਦੇ ਸੀ ਵੀ ਅਸੀਂ ਵੀ ਕਰ ਸਕਦੇ ਹਾਂ। ਤੇ ਅਸੀਂ ਸੋਚਿਆ ਵੀ ਵੈਸੇ ਤਾਂ ਬੇਸਿਕਲੀ ਇਹੀ ਹੁੰਦਾ ਵੀ ਪਿੰਡ ਦੀ ਪੰਚਾਇਤ ਦਾ ਸਫੀਸ਼ੀਐਂਟ ਹੁੰਦਾ, ਤਾਂ ਅਸੀਂ ਕਿਹਾ ਵੀ ਚਲੋ ਤੁਸੀਂ ਵੀ ਦੇ ਦਿਓ, ਕਿਉਂਕਿ ਇਹੋ ਜਿਹਾ ਨਾਰਮਲ ਕੇਸ 'ਚ ਇੱਕ ਪਿੰਡ ਦੀ ਪੰਚਾਇਤ ਹੁੰਦੀ ਆ। ਫਿਰ ਸਰਕਾਰ ਕਹਿੰਦੀ ਵੀ ਦੇਖੋ ਜੀ ਏਰੀਏ ਦੇ ਵਿੱਚ, ਇਲਾਕੇ 'ਚ ਐ ਹੋ ਸਕਦਾ ਵੀ ਇਲਾਕੇ ਦੀਆਂ ਪੰਚਾਇਤਾਂ ਦਾ ਵੀ ਆਪਾਂ ਲਾਗੇ ਲਾਗੇ ਕਰ ਲਈਏ, ਕਿਉਂਕਿ ਭਾਜੀ ਹਵਾਰੇ, ਜਗਤਾਰ ਸਿੰਘ ਹਵਾਰੇ ਦਾ ਪਿੰਡ ਹਵਾਰਾ ਕਲਾਂ ਖਮਾਣੋ ਬਲਾਕ 'ਚ ਪੈਂਦਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਤਾਂ ਫਿਰ ਪਹਿਲਾਂ ਸਾਡਾ ਇਹ ਸੀਗਾ ਵੀ ਅਸੀਂ ਉਹ ਈਮੇਲ ਕਰਨ ਤੋਂ ਬਾਅਦ ਉੱਥੇ ਭਾਈ ਜਸਵੰਤ ਸਿੰਘ ਸਿੱਧੂਪੁਰਾ, ਉਹਨਾਂ ਦੇ ਸਾਥੀ ਆ ਰੇਸ਼ਮ ਸਿੰਘ ਉਡਾਲੀ, ਅਮਰਵੀਰ ਸਿੰਘ ਪੰਜਕੋਹਾ ਤੇ ਹਰਪ੍ਰੀਤ ਸਿੰਘ ਫਿਲੌਰ, ਤੇ ਅਸੀਂ ਇੱਕ ਛੋਟੀ ਅਨਅਨਾਉਂਸ ਕਮੇਟੀ ਇੱਕ ਬਣਾ ਲਈ ਤੇ ਉਹਨਾਂ ਨੇ ਜ਼ਿੰਮੇਵਾਰੀਆਂ ਲਈਆਂ ਵੀ ਅਸੀਂ ਲਾਗੇ ਲਾਗੇ ਪਿੰਡਾਂ 'ਚ ਲਵਾਂਗੇ। ਤਾਂ ਫਿਰ ਉਹ ਇਕੱਠੇ ਕਰਦੇ ਗਏ, ਆਪ ਮਿਲੇ ਉਹ ਜਾ ਕੇ, ਕਈ ਸਰਪੰਚਾਂ ਨੇ ਆਪ ਵੀ ਦਿੱਤਾ, ਕਈਆਂ ਨੇ ਕਿਸੇ ਬੰਦੇ ਨੇ ਰੈਫਰ ਕੀਤਾ ਵੀ ਉਹ ਸਰਪੰਚ ਵੀ ਆਪਾਂ ਨੂੰ ਦੇ ਸਕਦਾ। ਤਾਂ ਆਉਂਦੇ ਦਿਨਾਂ 'ਚ ਅਸੀਂ ਫੇਰ ਦੁਬਾਰੇ ਯਾਨੀ ਕਿ 10 ਕੁ ਦਿਨਾਂ ਨੂੰ ਜਿੰਨੀਆਂ ਇਕੱਠੇ ਹੋ ਜਾਣੇ, ਲਗਭਗ ਸਾਨੂੰ ਉਮੀਦ ਆ 100 ਤੋਂ ਵੱਧ ਪੰਚਾਇਤਾਂ ਜਿਹੜੀਆਂ ਹੋਰ ਪੰਜਾਬ ਇਸ ਨਾਲ ਦੀ ਨਾਲ ਐਮਸੀ ਵੀ, ਨਾਲ ਗੁਰਦੁਆਰਾ ਕਮੇਟੀਆਂ ਵੀ, ਕਈ ਜਗ੍ਹਾ ਮੰਦਰ ਦੀਆਂ ਕਮੇਟੀਆਂ ਨੇ ਵੀ ਇਹ ਕਿਹਾ ਜਿਹੜੀ ਹੈ ਏਰੀਏ ਦੇ ਵਿੱਚ ਹੈਗਾ ਵੀ ਸਾਡਾ ਯਾਨੀ ਕਿ ਇਹ ਏਰੀਏ ਦਾ ਬੱਚਾ ਹੈਗਾ ਤੇ ਜੇ ਆਉਂਦਾ ਤੇ ਸਾਨੂੰ ਕੋਈ ਇਤਰਾਜ਼ ਨਹੀਂ, ਅਸੀਂ ਰਿਕਮੈਂਡ ਕਰਦੇ ਹਾਂ। ਸੋ ਆਉਂਦੇ ਦਿਨਾਂ 'ਚ ਵੱਡੇ ਪੱਧਰ ਦੇ ਉੱਤੇ ਜਿਹੜਾ ਹੈਗਾ ਉਹ ਅਸੀਂ ਸੀਐਮ ਨੂੰ ਦੁਬਾਰਾ ਰਿਮਾਈਂਡਰ ਕਰਾਂਗੇ। ਵੈਸੇ ਤਾਂ ਮੋਰ ਦੈਨ ਸਫੀਸ਼ੀਐਂਟ ਟਾਈਮ ਹੋ ਗਿਆ ਸਰਕਾਰ ਪ੍ਰਸ਼ਾਸਨ ਕੋਲ ਪੈਂਡਿੰਗ ਨੂੰ, ਤੇ ਜੇ ਨਹੀਂ ਆਉਂਦੇ ਦਿਨਾਂ 'ਚ ਹੁੰਦਾ ਤਾਂ ਫਿਰ ਉਹ ਅਸੀਂ ਦਿੱਲੀ ਹਾਈ ਕੋਰਟ ਵੱਲ ਦਾ ਵੀ ਰੁੱਖ ਜਿਹੜਾ ਕਰਾਂਗੇ।
ਲੱਗਦਾ ਵੀ ਜਿਸ ਤਰ੍ਹਾਂ ਜਿੰਨੇ ਜਿੰਨੇ ਮਤੇ ਵੱਧ ਪੈਂਦੇ ਰਹਿਣਗੇ, ਓਨਾ ਪ੍ਰੈਸ਼ਰ ਜਿਹੜਾ ਸਰਕਾਰ ਤੇ ਪਏਗਾ ਤੇ ਸਰਕਾਰ ਇਨੀਸ਼ੀਏਟ ਕਰੇਗੀ ਇਸ ਦਾ।
ਦੇਖੋ, ਪ੍ਰੈਸ਼ਰ ਕੋਈ ਪਾਉਣ ਦਾ ਉਸ ਤਰ੍ਹਾਂ ਤਾਂ ਇਰਾਦਾ ਤਾਂ ਨਹੀਂ ਸਾਡਾ ਵੀ ਕੋਈ ਸਰਕਾਰ ਨੂੰ ਦਬਾਅ 'ਚ ਲਿਆ ਕੇ ਕਰਾਉਣਾ। ਹਰੇਕ ਉਮਰ ਕੈਦੀ ਦਾ ਹੱਕ ਹੈਗਾ ਪਰੋਲ, ਤੇ ਉਹਦੇ ਵਾਸਤੇ ਕਿਉਂਕਿ ਹਾਈਪ ਇਹੋ ਜਿਹੇ ਕੇਸਾਂ ਦੀ ਵੱਡੀ ਹੁੰਦੀ ਆ, ਉਹ ਕਹਿੰਦੇ ਦੇਖੋ ਜੀ ਪਿੰਡ ਦੀ ਪੰਚਾਇਤ ਤਾਂ ਡਰਦੀ ਆ ਜਾਂ ਉਹ ਤਾਂ ਪਰਿਵਾਰ ਕਰਕੇ ਨਾਲ ਦੇ ਸਕਦੀ ਆ ਵੀ ਉੱਥੋਂ ਰਹਿੰਦਾ, ਉਹਨਾਂ ਦੇ ਆਪਣੇ ਵੀ ਹੋ ਸਕਦਾ ਚਾਚੇ ਤਾਏ ਸ਼ਰੀਕਿਆਂ ਚੋਂ ਪੰਚ ਸਰਪੰਚ ਹੋਣ, ਤੇ ਪੰਜਾਬ ਦੇ ਵਿੱਚ ਵੀ ਹੁੰਦੀ ਵੀ ਪੰਜਾਬ ਦੀ ਅਮਨ ਕਾਨੂੰਨ ਨੂੰ ਹੋਊਗਾ। ਤੇ ਫਿਰ ਉਸ ਵਾਸਤੇ ਆ ਵੀ ਠੀਕ ਆ, ਜੇ ਹੁਣ ਲੋਕਾਂ ਦੇ ਚੁਣੇ ਹੋਏ ਨੁਮਾਇੰਦਿਆਂ ਦੇ ਪਿੱਛੇ ਸਾਰਾ ਪਿੰਡ ਖੜਾ, ਜਿਹੜੇ ਪਿੰਡ ਨੇ ਪੰਚਾਇਤ ਚੁਣੀ ਆ, ਜੇ ਉਹ ਪੰਚਾਇਤ ਕਹਿ ਰਹੀ ਆ ਵੀ ਸਾਡੀ ਜ਼ਿੰਮੇਵਾਰੀ ਆ, ਤਾਂ ਫਿਰ ਇਹ ਡੈਮੋਕ੍ਰੈਟਿਕ ਜੇ ਵੇ ਹੈਗਾ ਆ ਤੇ ਉਹ ਇੱਕ ਵਧੀਆ ਗੱਲ ਆ ਵੀ ਲੋਕੀ ਇਸ ਗੱਲ ਤੇ ਹੁੰਦਾ, ਤੇ ਇਹ ਗੱਲ ਦੀ ਜ਼ਿੰਮੇਵਾਰੀ ਵੀ ਬਣਦੀ ਆ ਭਾਈ ਜਗਤਾਰ ਸਿੰਘ ਹਵਾਰਾ ਨੂੰ ਜੇ ਪਰੋਲ ਮਿਲਦੀ ਆ ਵੀ ਇੰਨੀ ਦੁਨੀਆ ਨੇ ਮੇਰਾ ਜਿਹੜਾ ਮੇਰੇ ਪ੍ਰਤੀ ਵਿਸ਼ਵਾਸ ਪ੍ਰਗਟ ਕੀਤਾ ਤੇ ਮੈਂ ਉਹ ਇਹੋ ਜਿਹੀ ਕੋਈ ਗੱਲ ਨਾ ਕਰਾਂ ਜਿਹਨਾਂ ਉਹਨਾਂ ਦਾ ਵਿਸ਼ਵਾਸ ਨੂੰ ਕੋਈ ਠੇਸ ਪਹੁੰਚੇ।
ਗਈ ਹੈ। ਸੋ ਟੈਕਨੀਕਲੀ ਅਗਰ ਦੇਖਿਆ ਜਾਵੇ ਤਾਂ ਕੀ ਜਿਸ ਤਰ੍ਹਾਂ ਦੇ ਉਹਨਾਂ ਦੇ ਕੇਸਿਸ ਹੈਗੇ ਨੇ, ਜਿਸ ਤਰ੍ਹਾਂ ਦੇ ਉਹਨਾਂ ਦੇ ਮਾਮਲੇ ਚੱਲ ਰਹੇ ਨੇ, ਕੀ ਇਦਾਂ ਪੇਰੋਲ ਮਿਲ ਸਕਦੀ ਹੈ?
ਨਹੀਂ, ਦੇਖੋ, ਉਹਨਾਂ ਦਾ ਹੁਣ ਕੋਈ ਪੈਂਡਿੰਗ ਕੇਸ ਤਾਂ ਹੈ ਨਹੀਂਗਾ ਕੋਈ ਵੀ, ਸਾਰੇ ਕੇਸ ਬਰੀ ਹੋ ਗਏ ਜਾਂ ਤਿੰਨਾਂ ਚੌਂ 'ਚ ਸਜ਼ਾ ਹੋਈ ਸੀ, ਉਹ ਸਜ਼ਾ ਮੁੱਕ ਚੁੱਕੀ ਉਹਨਾਂ ਦੀ। ਜੇਲ੍ਹ ਬ੍ਰੇਕ ਵੀ 2004 ਦਾ 21 ਸਾਲ ਪੁਰਾਣਾ ਕੇਸ ਆ ਜਿਹੜਾ ਉਹਨਾਂ ਦੀ 3 ਸਾਲ ਸਜ਼ਾ ਦੇ ਵਿੱਚ ਉਹ ਵੀ ਮੁੱਕ ਚੁੱਕਿਆ ਹੈਗਾ। ਸੋ ਅੱਜ ਦੀ ਤਰੀਕ 'ਚ ਮਾਮਲਾ ਤਾਂ ਕੋਈ ਚੱਲ ਹੀ ਨਹੀਂ ਰਿਹਾ, ਸਿਰਫ ਉਹਨਾਂ ਦੀ ਅਪੀਲ ਆ ਸੁਪਰੀਮ ਕੋਰਟ ਤੇ, ਉਹ ਕਿਉਂਕਿ ਦਿੱਲੀ ਦੀ ਜੇਲ੍ਹ 'ਚ ਬਣਦਾ, ਦਿੱਲੀ ਪ੍ਰਿਜ਼ਨ ਰੂਲ ਮੁਤਾਬਕ ਉਹਨਾਂ ਨੂੰ ਮਿਲਣਾ, ਤੇ ਉਹਦੇ ਜਿਹੜੇ ਰੂਲ ਹੈਗੇ ਵੀ ਕੀ ਕੀ ਗਰਾਊਂਡਸ ਹੋ ਸਕਦੀਆਂ ਕਿਸੇ ਕੈਦੀ ਨੂੰ ਪਰੋਲ ਮਿਲਣ ਦੀਆਂ, ਉਹ ਪੰਜ ਛੇ ਗਰਾਊਂਡਸ ਹੈਗੀਆਂ ਜਿਹੜੀਆਂ ਸਾਰੀਆਂ ਹੀ ਭਾਈ ਜਗਤਾਰ ਸਿੰਘ ਹਵਾਰਾ ਪੂਰੇ ਕਰਦੇ। ਉਹਦੇ ਵਿੱਚ ਆ ਜਾਂਦਾ ਵੀ ਜਿਵੇਂ ਬੰਦੇ ਨੇ ਆਪਣੇ ਹੋਮਲੀ ਐਨਵਾਇਰਮੈਂਟ ਦੇ ਵਿੱਚ ਜਾਣਾ, ਆਪਣਾ ਮੈਂਟਲੀ ਸਟ੍ਰੈਸ ਦੂਰ ਕਰਨਾ ਪਰੋਲ ਦਾ, ਹਨਾ, ਤੇ ਤੀਸਰਾ ਆਪਣੀ ਸਿਹਤ ਜਾਂ ਪਰਿਵਾਰ ਦੇ ਵਿੱਚ ਕੋਈ ਜੀ ਮੈਡੀਕਲ, ਜਿਵੇਂ ਮਾਤਾ ਜੀ ਬਿਮਾਰ ਆ, ਉਹਨਾਂ ਦੇ ਪਿਤਾ ਜੀ ਹੈ ਨਹੀਂ ਗੇ, ਘਰ ਦੀ ਵੀ ਰਿਪੇਅਰ ਕਰਨ ਵਾਲੀ ਆ, ਖੇਤੀ ਵਾਲੀ ਜ਼ਮੀਨ ਆ, ਉਹਦੀ ਸਾਂਭ ਸੰਭਾਲ ਹੈਗੀ ਆ। ਤੇ ਪੰਜਾਬ ਤੋਂ ਵੱਧ ਕੇ ਦਿੱਲੀ ਦੇ ਵਿੱਚ ਇੱਕ ਐਕਸਟਰਾ ਗਰਾਊਂਡ ਹੈਗੀ ਹੈ ਜਿਹੜੀ ਪੰਜਾਬ 'ਚ ਨਹੀਂ ਹੈਗੀ, ਪੰਜਾਬ 'ਚ ਉਸ ਗਰਾਊਂਡ ਤੇ ਮਿਲੀ। ਉਹ ਹੁੰਦਾ ਵੀ ਜੇ ਸੁਪਰੀਮ ਕੋਰਟ ਦੇ ਵਿੱਚ ਤੁਹਾਡੀ ਕੇਸ ਦੀ ਅਪੀਲ ਪੈਂਡਿੰਗ ਹੈ ਤਾਂ ਤੁਸੀਂ ਉਹਦੀ ਪੈਰਵਾਈ ਵਾਸਤੇ ਵੀ ਪਰੋਲ ਦਾ ਹੱਕ ਰੱਖਦੇ ਹੋ। ਸੋ ਉਹ ਵੀ ਭਾਈ ਜਗਤਾਰ ਸਿੰਘ ਹਵਾਰੇ ਦੀ ਅਪੀਲ 2011 ਤੋਂ ਪੈਂਡਿੰਗ ਆ। ਤੁਸੀਂ ਦੇਖੋ ਕਿੰਨੇ ਸਾਲ ਹੋ ਗਏ ਉਹਨਾਂ ਦੇ, 14 ਸਾਲ ਹੋ ਗਏ ਉਹਨਾਂ ਦੀ ਅਪੀਲ ਦੀ ਸੁਣਵਾਈ ਨਹੀਂ ਹੋ ਰਹੀ, ਉਹ ਚੋਂ ਬੇਲ ਵੀ ਮਿਲ ਸਕਦੀ ਆ। ਸੋ ਕਸਟਡੀ 28 29 ਸਾਲ ਹੋ ਗਈ। ਜੇਲ੍ਹ ਵਾਲਿਆਂ ਦਾ ਜੇਲ੍ਹ ਕੰਡਕਟ ਉਹਨਾਂ ਦਾ ਵਧੀਆ ਹੈਗਾ, ਜੇਲ੍ਹ ਕੰਡਕਟ ਵਧੀਆ ਹੋਣ ਕਰਕੇ ਉਹਨਾਂ ਨੂੰ ਰਿਮਿਸ਼ਨ ਵੀ ਦਿੱਤੀ ਜਾਂਦੀ ਹੈ। ਰਿਮਿਸ਼ਨ ਇਨਕਲੂਡ ਕਰ ਲਈਏ ਉਹਨਾਂ ਦੀ ਕਸਟਡੀ 'ਚ ਤਾਂ ਉਹਨਾਂ ਦੀ 32 33 ਸਾਲ ਤੋਂ ਵੱਧ ਕਸਟਡੀ ਜਿਹੜੀ ਬਣ ਜਾਣੀ ਹੈ। ਸੋ
ਪੈਰੋਲ ਦੀ ਜਿਹੜੀ ਮੰਗ ਕੀਤੀ, ਕਿੰਨੇ ਕੁ ਦਿਨ ਦੀ, ਮਹੀਨੇ, 15 ਦਿਨ, ਉਹਦੇ ਬਾਰੇ?
ਉਹ ਮਹੀਨੇ ਉਹ ਉੱਥੇ ਜਿਹੜੀ ਮਹੀਨੇ ਦੀ ਮਿਲਦੀ ਹੈ ਜੀ, ਜਿਹੜੀ ਦਿੱਲੀ ਪ੍ਰਿਜ਼ਨਰ ਰੂਲ, ਪੰਜਾਬ 'ਚ ਤਾਂ 56 ਦਿਨ ਦੀ ਮਿਲਦੀ ਹੈ, ਪਹਿਲਾਂ 42 ਦਿਨ ਦੀ ਸੀ, ਉੱਥੇ ਇੱਕ ਮਹੀਨੇ ਦੀ 28 ਦਿਨ ਦੀ ਮਹੀਨੇ ਦੀ ਹੁੰਦੀ ਉਹਨਾਂ ਦੀ, ਉਹ ਦੇ ਸਕਦੇ। ਅੱਗੇ ਅਸੀਂ ਤਾਂ ਉਹਦੇ 'ਚ ਇਹ ਵੀ ਆ ਵੀ ਜੇ ਸਰਕਾਰ ਕੋਈ ਕਹੇ, ਉਹ 'ਚ ਉਹ ਕੰਡੀਸ਼ਨਲ ਵੀ ਹੁੰਦੀ ਆ। ਮੰਨ ਲਓ ਰਿਸਟ੍ਰਿਕਸ਼ਨ, ਜਿਵੇਂ ਇੱਥੇ ਭਾਈ ਲਖਵਿੰਦਰ ਸਿੰਘ ਲੱਖਾ 2013 'ਚ ਪਹਿਲੀ ਵਾਰ ਆਏ ਸੀ, ਜਦੋਂ ਗੁਰਬਖਸ਼ ਸਿੰਘ ਅੰਬ ਸਾਹਿਬ ਬੈਠੇ ਸੀ ਉੱਥੇ, ਤੇ ਉਹਨਾਂ ਤੇ ਸੀਗਾ ਵੀ ਲੁਧਿਆਣੇ ਤੋਂ ਬਾਹਰ ਨਹੀਂ ਜਾ ਸਕਦੇ, ਵਿਦਆਊਟ ਪਰਮਿਸ਼ਨ ਆਫ DC ਨਹੀਂ ਜਾ ਸਕਦੇ। ਉਹ ਫਿਰ ਪਰਮਿਸ਼ਨ ਲੈ ਕੇ ਦਰਬਾਰ ਸਾਹਿਬ ਗਏ ਸੀ। ਇਸ ਤਰ੍ਹਾਂ ਦੀ ਕੰਡੀਸ਼ਨ ਵੀ ਹੋਊਗੀ ਤੇ ਉਹ ਵੀ ਆਪਣੇ ਤੁਸੀਂ ਫਤਿਹਗੜ੍ਹ ਸਾਹਿਬ ਕਹਿ ਲਓ ਵੀ ਤੁਸੀਂ ਵੀ ਜੇਲ੍ਹ ਚੋਂ ਨਿਕਲ ਕੇ ਭਾਈ ਜਗਤਾਰ ਸਿੰਘ ਹਵਾਰਾ ਸਿੱਧਾ ਆਪਣੇ ਪਿੰਡ ਪਹੁੰਚਣਗੇ ਤੇ ਜ਼ਿਲ੍ਹੇ ਤੋਂ ਬਾਹਰ ਨਹੀਂ ਜਾ ਸਕਦੇ। ਸੋ ਮੈਂ ਕਹਿੰਦਾ ਜੇ ਇਹੋ ਜਿਹੀ ਵੀ ਕੋਈ ਕੰਡੀਸ਼ਨ ਹੋਊਗੀ ਤੇ ਉਹ ਵੀ ਮੰਨੀ ਜਾਊਗੀ, ਉਹਦਾ ਜਾਬਤਾ ਰੱਖਿਆ ਜਾਊਗਾ ਤੇ ਹਰੇਕ ਕੈਦੀ ਰੱਖਦਾ ਵੀ ਆ, ਕਿਉਂਕਿ ਉਹਨੂੰ ਪਤਾ ਹੁੰਦਾ ਵੀ ਮੇਰੀ ਪਰੋਲ ਇੱਕ ਮੈਂ ਕੱਟ ਕੇ ਵਾਪਸ ਜਾਊਂਗਾ, ਟਾਈਮਲੀ ਸਹੀ ਕੱਟੂੰਗਾ ਤਾਂ ਮੈਨੂੰ ਅਗਲੀ ਪਰੋਲ ਵੀ ਦਾ ਬੇਸ ਬਣਨਾ।
ਸੋ ਜਿਹੜੇ ਦੱਸ ਰਹੇ ਸੀਗੇ ਕਿ ਪੈਰੋਲ ਨੂੰ ਲੈ ਕੇ ਕਿਸ ਤਰ੍ਹਾਂ ਦੇ ਟੈਕਨੀਕਲ ਜਿਹੜੇ ਹੈਗੇ ਆ ਇਸ਼ੂਸ ਹੈਗੇ ਨੇ, ਉਸ ਨੂੰ ਲੈ ਕੇ ਜ਼ਰੂਰ ਪਿੰਡਾਂ ਤੋਂ ਜਿਹੜੀ ਹੈ ਉਹ ਮਤੇ ਪਾਸ ਕੀਤੇ ਜਾ ਰਹੇ ਨੇ। ਅਮਰਿੰਦਰ ਸਿੰਘ ਥਿੰਦ, ETV Bharat, Ludhiana.